ਹਾਂਜੀ ਭੈਣ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਤੁਸੀਂ ਸਾਈਲੋ ਗੋਦਾਮਾਂ ਦੇ ਅੱਗੇ ਧਰਨਾ ਲਾ ਕੇ ਬੈਠੇ ਹੋ ਜੀ?
ਤੇ ਅੱਜ ਅਸੀਂ ਸਾਈਲੋ ਗੋਦਾਮਾਂ ਦੇ ਵਿੱਚ, ਮਤਲਬ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਸਾਈਲੋ ਗੋਦਾਮ ਬਣੇ ਹੋਏ ਨੇਗੇ, ਉੱਥੇ ਜਾਣੀ ਅਸੀਂ ਅੱਜ ਧਰਨਾ, ਇੱਕ ਦਿਨ ਦਾ ਧਰਨਾ ਲਾਉਣ ਦਾ ਸਾਡੀ ਜਥੇਬੰਦੀ ਨੇ ਮਤਲਬ ਐਲਾਨ ਕੀਤਾ ਸੀ। ਅਸੀਂ ਸਾਈਲੋ ਗੋਦਾਮ ਦੇ ਮੂਹਰੇ ਜਾਣੀ ਅਸੀਂ ਬਰਨਾਲੇ ਵਾਲੇ ਇੱਥੇ ਬੈਠੇ ਹੈਗੇ ਆ, ਕਿਉਂਕਿ ਸਾਨੂੰ ਚਾਹੇ ਸੈਂਟਰ ਦੀ ਸਰਕਾਰ ਨੇ ਜਿਹੜੇ 26 ਸਾਡੀਆਂ ਮੰਡੀਆਂ ਸੀਗੀਆਂ, ਪਹਿਲਾਂ ਉਹਨਾਂ ਨੇ ਇੱਕ ਇਹ ਲਿਆਂਦਾ ਸੀ ਤੇ ਖਰੜਾ ਲੈ ਕੇ ਆਂਦਾ ਸੀ ਵੀ ਅਸੀਂ 26 ਮੰਡੀਆਂ ਨੂੰ ਪ੍ਰਾਈਵੇਟ ਕਰ ਦੇਣਾ। ਪ੍ਰਾਈਵੇਟ ਜਾਣੀ ਜਿਹੜੇ ਕਾਰਪੋਰੇਟ ਘਰਾਣੇ ਸੀ, ਉਹਨਾਂ ਨੂੰ ਪੂਰੀ ਖੁੱਲ੍ਹ ਦੇਤੀ ਸੀ ਵੀ ਉਹ ਜਿਹੜੀ ਸਰਕਾਰੀ ਮੰਡੀਆਂ 'ਚੋਂ ਖਰੀਦ ਕਰ ਸਕਦੇ ਨੇ। ਪਰ ਸਾਡੇ ਕਿਸਾਨਾਂ ਨੇ, ਟੋਟਲ ਕਿਸਾਨਾਂ ਨੇ ਪੂਰਾ ਵਿਰੋਧ ਕੀਤਾ ਤੇ ਅਸੀਂ ਜਾਣੀ ਜਿਹੜੇ ਇੱਥੋਂ ਦੇ ਵਿਧਾਇਕ ਸੀਗੇ, ਆਪ ਸਰਕਾਰ ਦੇ ਵਿਧਾਇਕ ਸੀ ਪੰਜਾਬ ਦੇ ਵਿੱਚ, ਸਾਰੇ ਥਾਵਾਂ ਤੇ ਉਹਨਾਂ ਨੂੰ ਚੇਤਾਵਨੀ ਪੱਤਰ ਦਿੱਤੇ ਤੇ 3 ਘੰਟਿਆਂ ਦੇ ਵਿੱਚ ਵਿੱਚ ਹੀ ਸ਼ਾਮ ਨੂੰ ਜਾਣੀ ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੋਇਆ ਵਾਪਸ ਲੈ ਲਿਆ ਸੀ ਲੋਕਾਂ ਦੇ ਰੋਹ ਨੂੰ ਦੇਖ ਕੇ। ਪਰ ਸਾਨੂੰ ਫੇਰ ਵੀ ਇਹ ਲੱਗਦਾ ਵੀ ਜਿਹੜੇ ਇਹ ਸਾਈਲੋ ਗੋਦਾਮ ਨੇਗੇ, ਕਿਉਂਕਿ ਇਹਨਾਂ ਦੇ ਵਿੱਚ ਉਹ ਜਿਹੜੀ ਜ਼ਿਆਦਾ ਜਿਹੜੀ ਸਰਕਾਰੀ ਰੇਟ ਤੋਂ ਵੱਧ ਰੇਟ ਦਿਖਾ ਕੇ ਕਾਰਪੋਰੇਟ ਘਰਾਣੇ ਅਡਾਨੀ ਅੰਬਾਨੀ ਵਰਗੇ ਤਾਂ ਸਾਡੇ ਕਿਸਾਨਾਂ ਨੂੰ ਗੁੰਮਰਾਹ ਕਰਨਗੇ। ਪਰ ਜਾਣੀ ਇਹ ਸਾਡੀ ਚੇਤਾਵਨੀ, ਹੁਣ ਵੀ ਚੇਤਾਵਨੀ ਹੋਈ ਹੈ ਵੀ ਜਿਹੜੇ ਇਹ ਸਾਈਲੋ ਗੋਦਾਮ ਬਣਾਏ ਹੋਏ ਨੇ, ਚਾਹੇ ਸੈਂਟਰ ਦੀ ਸਰਕਾਰ ਦੀ ਸਹਿ ਤੇ ਬਣੇ ਨੇ, ਚਾਹੇ ਪੰਜਾਬ ਦੀ ਸਰਕਾਰ ਦੀ ਸਹਿ ਤੇ ਬਣੇ ਨੇ, ਇਹ ਸਾਈਲੋ ਗੋਦਾਮਾਂ ਨੂੰ ਮਤਲਬ ਕਿ ਇਹਦਾ ਮਤਲਬ ਸਰਕਾਰੀਕਰਨ ਹੋਵੇ, ਮਤਲਬ ਸਰਕਾਰ ਆਪਣੇ ਹੱਥਾਂ 'ਚ ਲਵੇ। ਪਰ ਜਾਣੀ ਇਹ ਸਾਡੀ ਅੱਜ ਵੀ ਚੇਤਾਵਨੀ ਆ ਵੀ ਜੇ ਇਹ ਕਹਿਣ ਕਿ ਅਸੀਂ ਸਾਈਲੋ ਗੋਦਾਮਾਂ ਨੂੰ ਪ੍ਰਾਈਵੇਟ ਅਦਾਰੇ ਇੱਥੇ ਚਲਾ ਲੈਣਗੇ, ਅਸੀਂ ਨਹੀਂ ਚੱਲਣ ਦੇਵਾਂਗੇ। ਇਹ ਸਾਡਾ ਚੈਲੰਜ ਹੈ।
ਤੁਹਾਨੂੰ ਕੀ ਲੱਗਦਾ, ਜਿਵੇਂ ਅੱਜ ਹਜ਼ਾਰਾਂ ਲੋਕ ਦਾਣਾ ਮੰਡੀ ਦੇ ਨਾਲ ਆੜ੍ਹਤੀਆ ਵਰਗ, ਮਜ਼ਦੂਰ ਲੋਕ ਜੁੜੇ ਹੋਏ ਨੇ ਇਸ ਚੀਜ਼ ਦੇ ਨਾਲ, ਸਿੱਧਾ ਗੋਦਾਮ ਦੇ ਵਿੱਚ ਕਣਕ ਆਉਣ ਦੇ ਨਾਲ ਤਾਂ ਮਤਲਬ ਕਾਫੀ ਲੋਕ ਵਿਹਲੇ ਹੋ ਜਾਣਗੇ ਜੀ।
ਬਿਲਕੁਲ, ਅਸੀਂ ਤਾਂ ਪਹਿਲਾਂ ਮਤਲਬ ਕਿ ਪਿੰਡਾਂ ਦੀਆਂ ਮੀਟਿੰਗਾਂ 'ਚ ਵੀ ਇਹ ਗੱਲ ਬੋਲਦੇ ਹਾਂ ਵੀ ਜੇ ਇੱਥੇ ਜਾਣੀ ਆਹ ਸਾਈਲੋ ਗੋਦਾਮ ਚਾਲੂ ਹੁੰਦੇ ਨੇਗੇ, ਬਿਲਕੁਲ ਮਤਲਬ ਕਿ ਸਰਕਾਰ ਇਹਨੂੰ ਸ਼ਹਿ ਦੇ ਕੇ ਚਲਾਉਂਦੀ ਹੈਗੀ ਹੈ, ਤਾਂ ਸਾਡੇ ਜਿਹੜੇ 15,000 ਤੋਂ ਉੱਤੇ ਜਿਹੜੇ ਜਾਣੀ ਪੱਲੇਦਾਰ ਕਾਮੇ ਨੇਗੇ, ਜਿਹੜੇ ਲੰਬੇ ਸਮੇਂ ਤੋਂ ਮੰਡੀਆਂ 'ਚ ਕੰਮ ਕਰਦੇ ਨੇਗੇ, ਢੋ ਢੁਆਈ ਦਾ ਕੰਮ ਕਰਦੇ ਨੇ, ਉਹਨਾਂ ਦਾ ਰੁਜ਼ਗਾਰ ਖੁੱਸੂਗਾ। ਜਿਹੜੇ ਇੱਥੇ ਟਰੱਕ ਵਗੈਰਾ ਡਰਾਈਵਰ ਸਾਡੇ ਵੀਰ ਨੇ, ਉਹ ਚਲਾਉਂਦੇ ਨੇ, ਉਹਨਾਂ ਦਾ ਰੁਜ਼ਗਾਰ ਖੁੱਸੂਗਾ। ਝਾਰ ਝਰਾਈ ਦਾ ਕੰਮ ਕਰਨ ਵਾਲੇ ਮਜ਼ਦੂਰ ਨੇ, ਉਹਨਾਂ ਦਾ ਰੁਜ਼ਗਾਰ ਖੁੱਸੂਗਾ। ਤੇ ਜਾਣੀ ਬਹੁਤ ਹੀ ਲੋਕ ਨੇ ਜਿਹੜੇ ਜਾਣੀ ਇਹ ਰੁਜ਼ਗਾਰ ਤੋਂ ਜਾਣੀ ਹੀਣੇ ਹੋਣਗੇ ਜੇ ਇਹ ਸਾਈਲੋ ਗੋਦਾਮ ਚੱਲਦੇ ਨੇ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਸਾਡੇ ਸਮੁੱਚੇ ਲੋਕਾਂ ਦਾ ਜਾਣੀ ਫਰਜ਼ ਬਣਦਾ, ਚਾਹੇ ਉਹ ਮਜ਼ਦੂਰ ਨੇ ਚਾਹੇ ਕਿਸਾਨ ਨੇ, ਸਾਨੂੰ ਤਾਂ ਡਟ ਕੇ ਵਿਰੋਧ ਕਰਨਾ ਚਾਹੀਦਾ ਹੈ। ਜੇ ਸਾਡੇ ਜਿਹੜੇ ਸਰਕਾਰੀ ਮੰਡੀਆਂ ਜਾਣੀ ਚੱਲਦੀਆਂ ਨੇ, ਉਹ ਜਿਉਂ ਦੀ ਤਿਉਂ ਹੀ ਚੱਲਣੀਆਂ ਚਾਹੀਦੀਆਂ ਨੇ, ਨਾ ਕਿ ਪ੍ਰਾਈਵੇਟ।
ਹਾਂਜੀ ਭੈਣ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਇਹ ਕਹਿਣਾ ਚਾਹਾਂਗੇ, ਭਾਵੇਂ ਸਰਕਾਰ ਅੱਜ ਪੱਬਾਂ ਭਾਰ ਹੋਈ ਫਿਰਦੀ ਆ, ਵੀ ਜੋ ਵੋਟਾਂ ਨੂੰ ਲੈ ਕੇ ਆ, ਪਰ ਸਰਕਾਰ ਦਬਾਅ ਵੀ ਬਣਾਉਣਾ ਚਾਹੁੰਦੀ ਹੈ ਤੇ ਸਰਕਾਰ ਇੱਕ ਪਾਸੇ ਇਹ ਵੀ ਸੋਚਦੀ ਆ ਵੀ ਪਤਾ ਨਹੀਂ ਜਿਹੜੀਆਂ ਸਾਡੀਆਂ ਵੋਟਾਂ ਨੇ, ਅਸੀਂ ਇੱਥੇ ਆਪਦੇ ਵੋਟਾਂ ਦੇ ਝਾਂਸੇ 'ਚ ਦੇ ਕੇ ਵੀ ਜਿਹੜੀ ਲੋਕ ਏਕਤਾ ਇਹਨੂੰ ਤੋੜ ਦਿਆਂਗੇ। ਸਰਕਾਰ ਨੂੰ ਐਂ ਜੇ ਲੱਗਦਾ ਗਾ ਵੀ ਜਿਹੜੇ ਲੋਕ ਨੇ ਪਤਾ ਨਹੀਂ ਇਹ ਵੋਟਾਂ ਕਰਕੇ ਇਹ ਸਾਡੇ ਵੱਲ ਨੂੰ ਭੱਜਣਗੇ, ਪਰ ਨਹੀਂ, ਸਰਕਾਰ ਨੂੰ ਅੱਜ ਆਪਦੀਆਂ ਆਉਣ ਵਾਲੇ ਲੋਕ ਆ, ਜਿਹੜੇ ਸਾਡੇ ਕਿਰਤੀ ਲੋਕ ਆ, ਉਹਨਾਂ ਦੀ ਜਿਹੜੀ ਵੱਡੀ ਲੁੱਟ ਹੋਣ ਜਾ ਰਹੀ ਆ, ਉਹਨੂੰ ਬਚਾਉਣ ਲਈ ਸਾਡੀਆਂ ਜਥੇਬੰਦੀਆਂ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਜਿੰਨੀਆਂ ਕੁੱਲ ਸਾਡੀਆਂ ਜਥੇਬੰਦੀਆਂ ਨੇ, ਇਹ ਲੱਗੀਆਂ ਵੀਆਂ ਨੇ ਆਪਦੀ ਖੇਤੀ ਕਿੱਤੇ ਨੂੰ ਬਚਾਉਣ ਲਈ। ਤੇ ਡੁੱਬਦੀ ਜਿਹੜੀਆਂ ਸਾਡੀਆਂ ਇੱਥੇ ਮੰਡੀਕਰਨ ਦਾ ਭੋਗ ਪਾਉਣ ਜਾ ਰਹੀਆਂ ਨੇ, ਜਿਹੜੇ ਲੋਕ ਸਭਾ ਦੀਆਂ ਚੋਣਾਂ ਲਾ ਲਓ, ਕੋਈ ਵੀ ਲਾ ਲਓ, ਚੋਣਾਂ 'ਚ ਆਉਣ ਤੋਂ ਪਹਿਲਾਂ ਇਹਨਾਂ ਨੇ ਲੋਕਾਂ ਨੂੰ ਕੋਈ ਵਧੀਆ ਸਹੂਲਤ ਤਾਂ ਕੀ ਦੇਣੀ ਹੁੰਦੀ ਆ। ਜਿਵੇਂ ਸਾਡੀ ਅੱਜ ਸਰਕਾਰੀ ਮੰਡੀਆਂ ਦਾ ਭੋਗ ਪਾਉਣ ਜਾ ਰਹੇ ਆ, ਇਹ ਕਹਿ ਰਹੇ ਆ ਵੀ ਜਿਹੜੀ ਪ੍ਰਾਈਵੇਟ ਹੋਣਗੇ, ਜਿਵੇਂ ਸਾਈਲੋ ਗੋਦਾਮ ਲਾ ਲਓ, ਇੱਥੇ ਸਾਡੇ ਲੋਕਾਂ ਨੂੰ ਵੀ ਲੱਗੂਗਾ ਵੀ ਸਾਨੂੰ ਜਿਹੜਾ ਰੇਟ ਆ ਵਧੀਆ ਮਿਲੂਗਾ, ਅਸੀਂ ਘੰਟੇ 'ਚ ਟਰਾਲੀ ਲਾ ਕੇ ਘਰੇ ਆ ਜਾ ਕਰਨਗੇ। ਨਹੀਂ ਭਰਾਵੋ, ਇਹ ਇੱਕ ਤੁਹਾਡੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਸਮੱਸਿਆ ਖੜੀ ਹੋਣ ਜਾ ਰਹੀ ਆ। 2-3 ਸਾਲ ਲਈ ਸਾਨੂੰ ਇਹ ਸੌਖ ਦੇਣਗੇ, ਮਗਰੋਂ ਸਾਡਾ ਇਹੀ ਰੇਟ, ਜਿਵੇਂ ਪਹਿਲਾਂ ਅਡਾਨੀਆਂ ਅੰਬਾਨੀਆਂ ਨੇ ਸੇਬ ਖਰੀਦ ਕੇ ਕਿਸਾਨਾਂ ਤੋਂ ਸਸਤੇ ਭਾਅ ਤੇ ਖਰੀਦੇ, ਮਗਰੋਂ ਉਹੀ ਸੇਬਾਂ ਦਾ ਰੇਟ ਜਿਹੜਾ ਇਹਨਾਂ ਨੇ ਮਹਿੰਗਾ ਕਰਿਆ। ਅੱਜ ਇੱਕ ਸੇਬ ਤੇ ਵੀ ਜੇ ਅੰਬਾਨੀ ਦੀ ਜਿਹੜੀ ਮੋਹਰ ਲੱਗੀ ਵੀ ਹੁੰਦੀ ਆ, ਕਹਿੰਦੇ ਜੀ ਇਹ ਅੰਬਾਨੀਆਂ ਅਡਾਨੀਆਂ ਦਾ, ਉਵੇਂ ਸਾਡੀ ਕਿਰਤੀ ਲੋਕਾਂ ਦੀਆਂ ਕਣਕਾਂ, ਚਾਹੇ ਉਹ ਝੋਨਾ ਹੋਵੇ ਚਾਹੇ ਕਣਕ ਹੋਵੇ, ਜਿਹੜੇ ਇਹ ਇੰਨੀ ਕਿਰਤ ਕਰਕੇ 6-6 ਮਹੀਨੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਆਪਦੀ ਉਗਾਉਂਦੇ ਆ, ਪਰ ਰੇਟ ਉਹੀ ਇਹ ਸਰਕਾਰਾਂ ਦੇਣਗੀਆਂ। ਸਾਨੂੰ ਇਹ ਚੀਜ਼ਾਂ ਤੋਂ, ਸਰਕਾਰ ਦੇ ਚੈਲੰਜ ਤੋਂ ਬਚਣ ਦੀ ਲੋੜ ਆ। ਜਥੇਬੰਦੀਆਂ ਜਿਵੇਂ ਸਾਨੂੰ ਸੂਝਵਾਨ ਕਰ ਰਹੀਆਂ ਨੇ, ਦੱਸ ਰਹੀਆਂ ਨੇ ਵੀ ਜਿਹੜੇ ਰੇਟ ਆ ਸਰਕਾਰਾਂ ਦੇ ਹੱਥ 'ਚ ਚਲੇ ਜਾਣੇ ਨੇ, ਤੁਹਾਡੀਆਂ ਕਣਕਾਂ ਦੀਆਂ ਟਰਾਲੀਆਂ ਦੀਆਂ ਇੱਥੇ ਲਾਈਨਾਂ ਲੱਗ ਜਾਇਆ ਕਰਨਗੀਆਂ, ਕਿਸੇ ਨੇ ਸਾਡੀ ਕਣਕ ਦਾ ਰੇਟ ਨਹੀਂ ਪੁੱਛਣਾ। ਜਦੋਂ ਕਣਕ ਇਹਨਾਂ ਦੇ ਹੱਥਾਂ ਦੇ ਵਿੱਚ ਚਲੀ ਗਈ, ਉਹੀ ਆਟਾ ਸਾਨੂੰ 100 ਰੁਪਏ ਕਿਲੋ ਮਿਲਿਆ ਕਰਨਾ। ਇਹ ਚੀਜ਼ਾਂ ਤੋਂ ਅਸੀਂ ਹਰੇਕ ਨੂੰ ਹੀ ਕਹਿੰਦੇ ਆ ਵੀ ਸਾਨੂੰ ਅੱਜ ਜਿਹੜੀ ਵੱਡੀ ਲੋੜ ਆ ਪਿੰਡਾਂ ਦੇ ਵਿੱਚ ਵੀ, ਵੀ ਜਿਹੜਾ ਕਿਸਾਨੀ ਦਾ ਝੰਡਾ ਜਥੇਬੰਦ ਹੋਣ ਲਈ ਅਸੀਂ ਹਰੇਕ ਨੂੰ ਪ੍ਰੇਰਦੇ ਆ ਵੀ ਕਿਸਾਨ ਆਗੂਆਂ ਦੀ ਗੱਲ ਸੁਣੋ ਭਰਾਵੋ। ਅੱਗੇ ਵੀ ਲੱਗਦਾ ਸੀ, ਕਹਿੰਦੇ ਸੀ ਜਥੇਬੰਦੀਆਂ ਐਵੇਂ ਕਹੀ ਜਾਂਦੀਆਂ, ਜ਼ਮੀਨਾਂ ਕੌਣ ਲੈ ਜੂ। ਉਹੀ ਕਾਲੇ ਕਾਨੂੰਨ ਆ ਜਿਹੜੇ ਟੇਢੇ ਢੰਗ ਨਾਲ ਸਰਕਾਰਾਂ ਸਾਡੇ ਤੇ ਲੈ ਕੇ ਆ ਰਹੀਆਂ ਨੇਗੀਆਂ, ਕਦੇ ਉਹ ਕਿਸੇ ਰੂਪ 'ਚ ਲਿਆਉਂਦੀਆਂ ਨੇ, ਕਦੇ ਕਿਸੇ ਰੂਪ 'ਚ। ਜੇ ਕਿ ਸਾਡੇ ਦਿੱਲੀ ਦੇ ਵਿੱਚ ਕਾਲੇ ਕਾਨੂੰਨ ਰੱਦ ਹੋਏ ਸੀ, ਉਦਣ ਵੀ ਖੇਤੀ ਮੰਤਰੀ ਤੋਮਰ ਦਾ ਬਿਆਨ ਆਇਆ ਸੀ ਵੀ ਜੇ ਅੱਜ ਅਸੀਂ ਚਾਰ ਕਦਮ ਪਿੱਛੇ ਹਟਦੇ ਹਾਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਕਦਮ ਅੱਗੇ ਆਵਾਂਗੇ, ਪਰ ਜਿਹੜੀਆਂ ਜ਼ਮੀਨਾਂ ਨੇ ਸਾਡੇ ਹੱਥਾਂ 'ਚ ਇਹਨਾਂ ਨੇ ਰਹਿਣ ਨਹੀਂ ਦੇਣੀਆਂ। ਜਿਵੇਂ ਸਾਡੇ ਸਰਕਾਰੀ ਅਦਾਰਿਆਂ ਦਾ ਭੋਗ ਪਾਇਆ, ਉਵੇਂ ਅੱਜ ਸਾਡੇ ਜਿਹੜੀ ਇਹ ਖੇਤੀ ਕਿੱਤਾ ਇਹਨੂੰ ਖੋਹਣ ਲਈ ਸਰਕਾਰ ਪੱਬਾਂ ਭਾਰ ਹੋਈ ਵੀ ਆ। ਪਰ ਅਸੀਂ ਆਪਦੀ ਜਿਹੜੀ ਸਾਡੇ ਜੱਟ ਦੀ ਜ਼ਮੀਨ ਲਾ ਲਓ, ਚਾਹੇ ਇਹ ਖੇਤੀ ਦੇ ਨਾਲ ਅੱਜ ਸਾਡਾ ਮਜ਼ਦੂਰ ਵੀ ਜੁੜਿਆ ਵਾ, ਸਾਡਾ ਕਿਸਾਨ ਵੀ ਜੁੜਿਆ ਵਾ, ਪਰ ਅਸੀਂ ਆਪਦੀ ਖੇਤੀ ਨੂੰ ਇਹਨਾਂ ਦੇ ਹੱਥਾਂ ਵਿੱਚੋਂ ਨਹੀਂ ਜਾਣ ਦੇਵਾਂਗੇ। ਅਸੀਂ ਸਾਡੇ ਕਿਸਾਨ ਵੀਰਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜਿੱਥੇ ਵੀ ਸਾਡੀ ਲੋੜ ਪਊ, ਅਸੀਂ ਵੱਡੇ ਇਕੱਠ ਲੈ ਕੇ ਜਾਵਾਂਗੇ, ਪਰ ਨਾ ਅਸੀਂ ਮੰਡੀਆਂ ਪ੍ਰਾਈਵੇਟ ਹੋਣ ਦਈਏ, ਨਾ ਜਿਹੜੀ ਕਾਰਪੋਰੇਟਾਂ ਦੇ ਹੱਥਾਂ 'ਚ ਸਾਡੀ ਇੱਥੋਂ ਦੀ ਉਪਜਾਊ ਭੂਮੀ ਲਿਜਾਣੀ ਚਾਹੁੰਦੇ ਆ ਇਹ, ਨਾ ਅਸੀਂ ਉਹ ਜਾਣ ਦਈਏ। ਜੈ ਜਨਤਾ, ਜੈ ਸਰਕਾਰ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ, ਜਿਵੇਂ ਇਹ 'ਚ ਆੜ੍ਹਤੀਏ, ਮਜ਼ਦੂਰ ਵਰਗ, ਹਰ ਵਰਗ ਇਹਦੀ ਲਪੇਟ 'ਚ ਆ ਰਿਹਾ?
ਅਸੀਂ ਆੜਤੀਆਂ ਨੂੰ ਵੀ ਇਹ ਸੁਚੇਤ ਕਰ ਰਹੇ ਹਾਂ ਵੀ ਅੱਜ ਆੜਤੀਆਂ ਨੂੰ ਲੱਗਦਾਗਾ ਵੀ ਜਿਹੜਾ ਉਹਨਾਂ ਨੂੰ 2.5% ਮਿਲਦਾਗਾ, ਵੀ ਪਤਾ ਨਹੀਂ ਜੇ ਮੰਡੀਆਂ ਸਰਕਾਰ ਪ੍ਰਾਈਵੇਟ ਹੋ ਜਾਣਗੀਆਂ, ਸਾਡਾ ਉਹ 2.5% ਮਰਦਾ। ਸਾਡੇ ਜੇ ਅੱਜ ਇੱਥੋਂ ਮੰਡੀਕਰਨ ਦਾ ਭੋਗ ਪੈਂਦਾ, ਉਹਦੇ ਨਾਲ ਜਿੰਨੇ ਵੀ ਜੁੜੇ ਵੇ ਆ ਉੱਥੇ, ਭਾਵੇਂ ਇਹ ਲਾ ਲਓ ਚਾਹ ਕਰਨ ਵਾਲੇ ਵੀਰ ਲਾ ਲਓ, ਤੇ ਜਿਵੇਂ ਉੱਥੇ ਸਮੋਸੇ ਦੀ ਵੀ ਰੇਹੜੀ ਲੱਗਦੀ ਆ ਮੰਡੀ ਦੇ ਨੇੜੇ, ਪੱਲੇਦਾਰ ਵੀਰ ਵੀ ਨੇ ਸਾਡੇ, ਹੋਰ ਮਜ਼ਦੂਰ ਕਾਮੇ ਵੀ ਆ, ਉਹ ਵੀ ਨਾਲ ਟੁੱਟਦੇ ਆ। ਸਭ ਤੋਂ ਪਹਿਲਾਂ ਕਿਸਾਨ ਤਾਂ ਹਜੇ ਮਗਰੋਂ ਮਰੂ, ਸਾਨੂੰ ਐਂ ਲੱਗਦਾ ਦੂਜੇ ਵਰਗਾਂ ਦੀ ਪਹਿਲਾਂ ਰੋਟੀ ਹੱਥਾਂ 'ਚੋਂ ਚਲੀ ਜਾਣੀ ਆ, ਕਿਉਂਕਿ ਜਿਹੜੇ ਆੜ੍ਹਤੀਏ ਨੇ ਅੱਜ ਉਹ ਸਰਕਾਰ ਤੋਂ ਡਰਦੇ ਥੋੜ੍ਹੇ ਜਿਹੇ ਦਬਾਅ ਦੇ ਥੱਲੇ ਨੇ, ਪਰ ਅੱਜ ਵੱਡੀ ਮਾਰ ਇਹਦੀ ਆੜ੍ਹਤੀਆਂ ਨੂੰ ਵੀ ਪੈਣੀ ਆ ਤੇ ਪੱਲੇਦਾਰ ਵੀਰ ਨੂੰ ਵੀ ਪੈਣੀ ਆ, ਮਜ਼ਦੂਰ ਨੂੰ ਵੀ ਪੈਣੀ ਆ, ਕਿਉਂਕਿ ਸਾਨੂੰ ਪਿੰਡਾਂ ਦੇ ਵਿੱਚ ਵੀ ਲੱਗਦਾਗਾ ਵੀ ਜਿਹੜੇ ਵੱਡੀਆਂ ਜਾਇਦਾਦਾਂ ਵਾਲੇ ਆ ਉਹ ਤਾਂ ਧਰਨਿਆਂ ਤੇ ਆਉਂਦੇ ਨਹੀਂ, ਉਹ ਤਾਂ ਖੇਤੀ ਨੂੰ ਬਚਾਉਣ ਆਉਂਦੇ ਨਹੀਂ। ਨਹੀਂ ਭਰਾਵੋ, ਇਹ ਸਭ ਦਾ ਵਹਿਮ ਆ। ਇਹ ਸਰਕਾਰਾਂ ਜਿਹੜੀਆਂ ਨੀਤੀਆਂ ਘੜ ਕੇ ਲਿਆਉਂਦੀਆਂ ਨੇ, ਛੇਤੀ ਸਾਡੇ ਤੇ ਹੱਲਾ ਬੋਲਣ ਵਾਲੀਆਂ ਨੀਤੀਆਂ ਨੇ। ਇਹਨਾਂ ਤੋਂ ਬਚਣ ਲਈ ਸਾਨੂੰ ਘਰ ਘਰ ਤੋਂ ਉੱਠਣਾ ਪੈਣਾਗਾ। ਅਸੀਂ ਉਹਨਾਂ ਨੂੰ ਵੀ, ਆੜ੍ਹਤੀਆਂ ਨੂੰ ਵੀ ਜਾਗਰਤ ਕਰਦੇ ਹਾਂ ਵੀ ਇੱਕ 2.5% ਦੇ ਮਗਰ ਆਪਦੀ ਆੜ੍ਹਤ ਨੂੰ ਲਈ ਫਿਰਦੇ ਹੋ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਮੰਡੀਆਂ ਜਮਾਂ ਖਤਮ ਕਰ ਦੇਣੀਆਂ ਨੇ। ਭਰਾਵੋ, ਅਸੀਂ ਇਹੀ ਸੁਚੇਤ ਹੋਣਾ ਚਾਹੁੰਦੇ ਹਾਂ। ਅਸੀਂ ਦੂਜਿਆਂ ਨੂੰ ਵੀ ਦੱਸਦੇ ਹਾਂ, ਹਰੇਕ ਨੂੰ ਪਿੰਡਾਂ ਦੇ ਵਿੱਚ ਵੀ ਅਸੀਂ ਜਾ ਕੇ ਕਹਿੰਦੇ ਹਾਂ ਵੀ ਇਹਨਾਂ ਦੇ ਜਿਹੜੇ ਕਾਲੇ ਕਾਨੂੰਨ ਆ ਉਹ ਕਿਸੇ ਤਰ੍ਹਾਂ ਦੇ ਲਾ ਲਓ, ਇਹ ਸਾਡੇ ਤੇ ਵੱਡੀ ਮਾਰ ਬਣਨਗੇ। ਇਹਨਾਂ ਤੋਂ ਬਚਣ ਲਈ ਸਾਨੂੰ ਜਿਹੜਾ ਜਥੇਬੰਦ ਹੋਣਾ ਜ਼ਰੂਰੀ ਹੈ।